Ranjeet study tag channel ਉੱਪਰ ਸਵਾਗਤ ਹੈ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਪਾਂ ਇੱਕ ਅੱਜ ਬਹੁਤ ਵੱਡੀ ਅਪਡੇਟ ਲੈ ਕੇ ਆਏ ਹਾਂ pahal scheme ਦੇ ਉੱਪਰ। ਹਾਂਜੀ, pahal scheme ਉੱਪਰ ਆਪਾਂ ਪਹਿਲਾਂ ਵੀ ਵੀਡੀਓ ਲੈ ਕੇ ਆਏ ਹਾਂ, ਦੋ ਤਿੰਨ ਵੀਡੀਓ ਪਹਿਲਾਂ ਲੈ ਕੇ ਆਏ ਹਾਂ। ਜਿਨ੍ਹਾਂ ਭੈਣ ਭਾਈਆਂ ਨੇ ਉਹ ਵੀਡੀਓ ਨਹੀਂ ਦੇਖੀ ਤਾਂ ਆਪਣੇ YouTube channel Ranjeet study tag ਦੇ ਉੱਪਰ ਜਾ ਕੇ ਦੇਖ ਸਕਦੇ ਨੇ। ਹਾਂਜੀ, ਅੱਜ ਦੀ ਜਿਹੜੀ ਵੱਡੀ ਅਪਡੇਟ ਰਹਿਣ ਵਾਲੀ ਆ ਉਹ ਹੈ ਜੀ ਆਪਣਾ ਕਾਫੀ ਭੈਣਾਂ ਦੇ ਵੀਰਾਂ ਦੇ ਜਿਹੜੇ ਕਮੈਂਟ ਆ ਰਹੇ ਸੀਗੇ ਕਿ ਜੀ ਅਸੀਂ ਬੀ ਡੀ ਪੀ ਦਫ਼ਤਰ ਜਾ ਕੇ ਆਏ ਹਾਂ, ਉਹਨਾਂ ਨੇ ਸਾਨੂੰ ਮਨਾ ਕਰਤਾ ਕਿ ਜਿਹੜਾ ਇਹ ਪ੍ਰੋਜੈਕਟ ਚੱਲ ਰਿਹਾ ਹੈਗਾ ਇਹ ਸਿਰਫ ਪਿੰਡਾਂ ਵਾਲਿਆਂ ਵਾਸਤੇ ਆ, ਤਾਂ ਇਹਦੇ ਵਿੱਚ ਜਿਹੜੇ ਦੂਜੇ ਸ਼ਹਿਰੀ ਨੇ ਉਹ ਸਮੂਲਿਤ ਨਹੀਂ ਕਰ ਸਕਦੇ। ਇੱਦਾਂ ਇੱਕ ਭੈਣ ਅਕਾਲਗੜ੍ਹ ਕੱਲ੍ਹ ਪਿੰਡ ਦੇ ਵਿੱਚ ਗਏ ਸੀ, ਉਹਨਾਂ ਨੇ ਉਹਨਾਂ ਤੋਂ ਪੁੱਛਿਆ ਸੀਗਾ ਕਿ ਅਸੀਂ ਜੀ ਇਹ ਕੰਮ ਕਰਨਾ, ਪਰ ਉਹ ਸ਼ਹਿਰ ਦੇ ਸੀ, ਤਾਂ ਉਹਨਾਂ ਨੇ ਉਹਨਾਂ ਨੂੰ ਜਵਾਬ ਦਿੱਤਾ ਕਿ ਜਿਹੜਾ ਇਹ ਪ੍ਰੋਜੈਕਟ ਚੱਲ ਰਿਹਾ ਇਹ ਸਰਕਾਰ ਵੱਲੋਂ ਸਿਰਫ ਪਿੰਡਾਂ ਦੀਆਂ ਔਰਤਾਂ ਵਾਸਤੇ ਹੀ ਆ, ਜਿਹੜਾ ਕਿ ਸਰਾਸਰ ਗਲਤ ਹੈ ਜੀ, ਕਿਉਂਕਿ ਇਹ ਸ਼ਹਿਰਾਂ 'ਚ ਵੀ ਜਿਹੜਾ ਕੰਮ ਮਿਲਣਾ ਚਾਹੀਦਾ ਹੈਗਾ, ਕਿਉਂਕਿ ਸ਼ਹਿਰਾਂ 'ਚ ਵੀ ਬਹੁਤ ਜਿਹੜੀਆਂ ਬੇਰੁਜ਼ਗਾਰ ਔਰਤਾਂ ਨੇਗੀਆਂ, ਉਹਨਾਂ ਨੂੰ silayi ਦਾ ਕੰਮ ਤਾਂ ਆਉਂਦਾ ਪਰ ਉਹ ਬੇਰੁਜ਼ਗਾਰ ਨੇ ਕਿਉਂਕਿ ਉਹਨਾਂ ਕੋਲ ਕੋਈ ਕੰਮ ਨਹੀਂ ਹੈਗਾ ਗਾ। ਅਤੇ ਬੱਚੇ ਵੀ ਜਿਹੜੇ ਸਰਕਾਰੀ ਸਕੂਲਾਂ 'ਚ ਸਭ ਤੋਂ ਵੱਧ ਮੈਨੂੰ ਲੱਗਦਾ ਸ਼ਹਿਰਾਂ ਦੇ ਵਿੱਚ ਪੜ੍ਹਦੇ ਨੇ, ਤਾਂ ਇਹ ਸਰਕਾਰ ਨੂੰ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ, ਤਾਂ ਸ਼ਹਿਰ ਦੇ ਜਿਹੜੀਆਂ ਔਰਤਾਂ ਨੂੰ ਉਹਨਾਂ ਨੂੰ ਵੀ ਇਹ ਜਿਹੜਾ ਕੰਮ ਆ ਉਹ ਦੇਣਾ ਚਾਹੀਦਾ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਪੈਸਿਆਂ ਦੀ, ਕਿਉਂਕਿ ਜਿਹੜਾ ਮਾਨ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਸੀ ਉਹ ਗਿਆਰਾਂ ਸੌ ਰੁਪਏ ਇੱਕ ਵਰਦੀ ਦਾ ਕੀਤਾ ਗਿਆ ਸੀ, ਜਿਹੜਾ ਉਹਨਾਂ ਦੀ ਸਪੀਚ ਦੇ ਵਿੱਚ ਦਿੱਤਾ ਗਾ। ਮੈਂ ਪਿੱਛੇ ਦੀ ਵੀਡੀਓ ਵੀ ਚਲਾ ਦੂੰਗਾ। ਪਰ ਹੁਣ ਕੀ ਹੈ, ਆਪਾਂ ਜਿਹੜੀ ਆਪਾਂ ਗੱਲ ਕੀਤੀ ਹੈਗੀ, ਜਿਹੜੀਆਂ ਭੈਣਾਂ ਇਹ ਕੰਮ ਕਰ ਰਹੀਆਂ ਨੇ ਤਾਂ ਉਹ ਇਹ ਕਹਿ ਰਹੀਆਂ ਨੇ ਕਿ ਇਹਦਾ ਜੀ ਬਹੁਤ ਪੈਸੇ ਘੱਟ ਮਿਲਦੇ ਨੇ, ਸੱਤਰ ਰੁਪਈਏ ਅੱਸੀ ਰੁਪਈਏ ਇੱਦਾਂ ਮਿਲਦੇ ਨੇ ਇੱਕ ਪੀਸ ਦੇ, ਇੱਕ ਪੀਸ ਮਗਰ। ਤਾਂ ਹੋ ਸਕਦਾ ਵੀ ਜਿਹੜਾ ਇਹ ਪੁਰਾਣੀ ਸਕੀਮ ਦੇ ਅਧੀਨ ਉਹ ਪੈਸੇ ਮਿਲ ਰਹੇ ਹੋਣ, ਜਿਹੜਾ ਸਰਕਾਰ ਨੇ ਹੁਣ ਐਲਾਨ ਕੀਤਾ ਗਾ, ਹੋ ਸਕਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਤਾਂ ਉਸ ਸਕੀਮ ਦੇ ਅਧੀਨ ਜਿਹੜੇ ਗਿਆਰਾਂ ਸੌ ਰੁਪਏ ਪਰ ਯੂਨੀਫਾਰਮ ਦੇ ਮਿਲਣ ਲੱਗ ਜਾਣ। ਹਾਂਜੀ, ਚਲੋ ਪੈਸਿਆਂ ਦੀ ਗੱਲ ਤਾਂ ਬਾਅਦ 'ਚ ਆ, ਪਰ ਇਹ ਕੰਮ ਲਗਭਗ ਸਾਰਿਆਂ ਨੂੰ ਮਿਲਣਾ ਚਾਹੀਦਾ। ਆਪਾਂ ਤਾਂ ਇਹੀ ਕਹਿੰਦੇ ਕਿ ਸਾਰਿਆਂ ਨੂੰ ਜਿਹੜਾ ਕੰਮ ਸਰਕਾਰ ਨੂੰ ਜਲਦੀ ਤੋਂ ਜਲਦੀ ਦੇਣਾ ਚਾਹੀਦਾ। ਕਾਫੀ ਥਾਈਂ ਇਹ ਲਾਗੂ ਵੀ ਹੋ ਚੁੱਕਿਆ, ਕਾਫੀ ਆਪਣੇ ਵੀਡੀਓ ਦੇ ਕਮੈਂਟ ਕਰਦੇ ਨੇ ਜਾਂ ਆਪਾਂ ਨੂੰ ਫੋਨ ਕਰਕੇ ਜਾਂ WhatsApp 'ਤੇ ਮੈਸੇਜ ਕਰਕੇ ਪੁੱਛ ਰਹੇ ਨੇ ਕਿ ਜੀ ਸਾਡੇ ਏਰੀਏ 'ਚ ਤਾਂ ਹਜੇ ਸਕੀਮ ਲਾਗੂ ਨਹੀਂ ਹੋਈ। ਤਾਂ ਉਹਨਾਂ ਨੂੰ ਆਪਾਂ ਇਹ ਦੱਸ ਦਈਏ ਕਿ ਜਿਹੜੀ ਸਕੀਮ ਆ ਲਗਭਗ ਸਾਰੇ ਪੰਜਾਬ ਦੇ ਵਿੱਚ ਲਾਗੂ ਹੋ ਚੁੱਕੀ ਹੈ। ਤੁਸੀਂ ਬੀ ਡੀ ਪੀ ਓ ਦਫ਼ਤਰ ਜਾ ਕੇ ਉੱਥੋਂ ਤੁਸੀਂ ਉੱਥੋਂ ਕੰਮ ਦੀ ਜਿਹੜੀ ਆਪਣੀ ਮੰਗ ਆ ਉਹ ਕਰ ਸਕਦੇ ਹੋ, ਤਾਂ ਇੱਦਾਂ ਤੁਸੀਂ ਆਪਣਾ ਜਿਹੜਾ ਕੰਮ ਉਹ ਲੈ ਸਕਦੇ ਹੋ। ਹਾਂਜੀ, ਅਸੀਂ ਨਵੀਂ ਜਾਣਕਾਰੀ ਇਸ ਵੀਡੀਓ ਦੇ ਰਿਲੇਟਡ ਲੈ ਕੇ ਆਉਂਦੇ ਰਹਿੰਦੇ ਹਾਂ, ਕੋਈ ਵੀ ਅਪਡੇਟ ਆਉਂਦੀ ਹੈ ਸਭ ਤੋਂ ਪਹਿਲਾਂ ਇਸ ਚੈਨਲ 'ਤੇ ਤੁਹਾਨੂੰ ਦਿੰਦੇ ਹਾਂ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਕਿ ਨਵੀਂ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਜਿਹੜੀ ਹੈ ਪਹੁੰਚ ਸਕੇ। ਧੰਨਵਾਦ ਜੀ, ਸ਼ੁਕਰੀਆ।